ਰਾਗ ਮਾਝ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਸਾੜੁ ਤਪੰਦਾ ਤਿਸ ਲਗੇ ਹਰਨਾ ਜਿਨਾ ਪਾਸ। ਜਗਜੀਵਨ ਪੁਰਖ ਤਿਆਗ ਕੈ ਮਾਣਸ ਸੰਦੀ ਆਸ। ਦੋਏ ਭਏ ਬਿਗੁਚੀਏ ਗਲ ਪਈ ਸੋ ਜਮ ਕੀ ਫਾਸ। ਜਿਹਾ ਬੀਜੇ ਸੋ ਲੁਣੇ ਮੱਥੇ ਜੋ ਲਖਿਆਸ। ਰੈਣ ਬਿਹਾਣੇ ਪਛਤਾਣੇ ਉੱਠ ਚਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਏ ਸੋ ਦਰਗਾਹ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ। ਆਸਾੜ ਸੋਹੰਦਾ ਤਿਸ ਲਗੇ ਜਿਸ ਮਨ ਹਰ ਚਰਨ ਨਿਵਾਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ। ਆਸਾੜ ਸੋਹੰਦਾ ਤਿਸ ਲਗੇ ਜਿਸ ਮਨ ਹਰ ਚਰਨ ਨਿਵਾਸ। ਹਾੜ ਮਹੀਨੇ ਦਾ ਇਹ ਸ਼ਬਦ ਰਾਗ ਮਾਝ ਮਹੱਲਾ ਪੰਜਵਾਂ ਪੰਜਵੇਂ ਪਾਤਸ਼ਾਹ ਜੀ ਵੱਲੋਂ ਰਾਗ ਮਾਝ ਦੇ ਵਿੱਚ ਧੰਨ ਧੰਨ ਚਵਰ ਛੱਤਾਂ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇੱਕ ਸੌ ਚੌਂਤੀ ਤੇ ਸੁਸ਼ੋਭਿਤ ਹੈ। ਸਤਿਗੁਰੂ ਸਮਝਾ ਰਹੇ, ਆਸਾੜ ਤਪੰਦਾ ਤਿਸ ਲੱਗੇ ਹਰ ਨਾ ਜਿਨਾ ਪਾਸ। ਕਹਿੰਦੇ ਹਾੜ ਉਸ ਨੂੰ ਤਪਾਉਂਦਾ ਹੈ ਜਿਨ੍ਹਾਂ ਦੇ ਕੋਲ ਪਰਮਾਤਮਾ ਦੇ ਨਾਮ ਨਹੀਂ ਹੈ, ਜਿਨ੍ਹਾਂ ਨੂੰ ਪਰਮਾਤਮਾ ਯਾਦ ਨਹੀਂ ਹੈ। ਕਿਉਂਕਿ ਉਹਨਾਂ ਦੇ ਅੰਦਰ ਜਿਹੜੀ ਅੱਗ ਲੱਗੀ ਹੋਈ ਹੈ ਚਿੰਤਾ ਦੀ। ਜਿਵੇਂ ਬਾਹਰ ਦੁਨੀਆ ਤੇ ਸਾਨੂੰ ਅੱਗ ਨਜ਼ਰ ਆਉਂਦੀ ਹੈ, ਬੰਦੇ ਦੇ ਅੰਦਰ ਵੀ ਅੱਗਾਂ ਲੱਗੀਆਂ ਹੋਈਆਂ। ਜਿਵੇਂ ਬਾਹਰ ਅੱਗ ਕਹਿੰਦੇ ਜੰਗਲ ਨੂੰ, ਜਦੋਂ ਇੱਕ ਦੂਜੇ ਦੇ ਨਾਲ, ਇੱਕ ਤਾਂ ਅੱਗ ਉਹ ਹੈ ਜਿਹੜੀ ਸਾਨੂੰ ਅਸੀਂ ਲਾਉਂਦੇ ਹਾਂ ਕਿਸੇ ਚੀਜ਼ ਨੂੰ ਪਕਾਉਣ ਲਈ, ਕੋਈ ਕੰਮ ਕਰਨ ਲਈ। ਇੱਕ ਅੱਗ ਕਹਿੰਦੇ ਉਹ ਹੈ ਜਿਹੜੀ ਅੰਦਰ ਲੱਕੜ ਦੇ ਛੁਪੀ ਹੋਈ ਹੈ, ਤੇ ਜਦੋਂ ਇਸ ਮਹੀਨੇ ਦੇ ਵਿੱਚ ਦੋ ਬਾਂਸ ਕਹਿੰਦੇ ਟਕਰਾ ਜਾਂਦੇ ਹੈ, ਆਪਸ ਵਿੱਚ ਭਿੜ ਜਾਂਦੇ, ਤਾਂ ਅੱਗ ਪੈਦਾ ਹੋ ਜਾਂਦੀ ਹੈ। ਉਹ ਐਸੀ ਅੱਗ ਪੈਦਾ ਹੁੰਦੀ ਹੈ ਕਿ ਪੂਰੇ ਜੰਗਲ ਨੂੰ ਸਾੜ ਦਿੰਦੀ ਹੈ। ਇਸ ਅੱਗ ਨੂੰ, ਜੰਗਲ ਦੀ ਅੱਗ ਨੂੰ ਲਾਵਾ ਕਹਿੰਦੇ ਹੈ। ਤੀਸਰੀ ਅੱਗ ਕਹਿੰਦੇ ਸਮੁੰਦਰ ਦੇ ਪਾਣੀ ਦੇ ਵਿੱਚ ਵੀ ਹੈ, ਜਿੱਥੋਂ ਦੀ ਕਹਿੰਦੇ ਪਾਣੀ ਇੱਕ ਵਾਰੀ ਫਸਲ ਨੂੰ ਲੁਕੋ ਗਿਆ, ਉੱਤੋਂ ਦੀ ਵਗ ਗਿਆ, ਮੁੜ ਕੇ ਜੋ ਕੋਈ ਮਰਜ਼ੀ ਕਰ ਲਓ, ਫਸਲ ਹਰੀ ਨਹੀਂ ਹੋ ਸਕਦੀ। ਉਹ ਐਸੀ ਅੱਗ ਹੈ ਜਿਹਨੂੰ ਤੂਫਾਨ ਕਹਿੰਦੇ ਅਸੀਂ। ਪਾਣੀ ਦੇ ਅੰਦਰ ਵੀ ਅੱਗ ਹੈ, ਸਭ ਕੁਝ ਸਾੜ ਦਿੰਦੀ ਹੈ। ਇੱਕ ਅੱਗ ਉਹ ਹੈ ਜਿਹੜੀ ਅਸਮਾਨ ਦੇ ਵਿੱਚ ਹੈ, ਜਿਹਨੂੰ ਅਸੀਂ ਬਿਜਲੀ ਕਹਿੰਦੇ ਹਾਂ। ਬਿਜਲੀ ਲਿਸ਼ਕਦੀ ਹੈ, ਕਿੰਨੀ ਤਾਕਤ ਹੈ ਕੋਈ ਅੰਦਾਜ਼ਾ ਨਹੀਂ ਲਾ ਸਕਦਾ। ਬਿਲਡਿੰਗਾਂ ਦੀਆਂ ਬਿਲਡਿੰਗਾਂ, ਇਲਾਕੇ ਦੇ ਇਲਾਕੇ ਪਾੜ ਕੇ ਸੁੱਟ ਦਿੰਦੇ ਹੈ। ਜਿਵੇਂ ਕਹਿੰਦੇ ਇਹ ਅੱਗ ਹੈ, ਗੁਰੂ ਜੀ ਸਮਝਾ ਰਹੇ, ਇਵੇਂ ਤੇਰੇ ਅੱਗ ਜਿਹੜੀ ਅੰਦਰ ਲੱਗੀ ਹੋਈ ਹੈ, ਉਹ ਵੀ ਅੱਗ ਕੀ ਹੈ? ਉਹ ਹਿੰਸਾ, ਤੈਨੂੰ ਕ੍ਰੋਧ ਆਉਂਦਾ, ਈਰਖਾ ਆਉਂਦੀ ਹੈ। ਇਹ ਜਿਹੜੀ ਅਹਿੰਸਾ ਦੀ ਅੱਗ ਹੈ, ਦੂਸਰੇ ਦੇ ਨਾਲ ਨੁਕਸਾਨ ਪਹੁੰਚਾਉਣ ਦੀ ਅੱਗ ਹੈ, ਇਹ ਤੇਰੇ ਅੰਦਰ ਹੈ। ਕਿਉਂ? ਕਿਉਂਕਿ ਤੂੰ ਕਿਸੇ ਚੀਜ਼ ਤੇ ਕਬਜ਼ਾ ਕਰਨਾ ਚਾਹੁੰਦਾ, ਉਸ ਨੂੰ ਡਰਾ ਕੇ ਧਮਕਾ ਕੇ। ਇੱਕ ਮੋਹ ਦੀ ਅੱਗ ਹੈ ਕਿ ਸਾਰੇ ਦੁਨੀਆ ਦੇ ਪਦਾਰਥ ਇਕੱਠੇ ਕਰ ਲਵਾਂ ਤੇ ਰਿਸ਼ਤੇ ਨਾਤੇ ਜਿਹੜੇ ਮੇਰੇ ਭੈਣ ਭਰਾ ਸਾਕ ਸੰਬੰਧੀ, ਇਹੋ ਹੀ ਰਿਸ਼ਤਾ, ਬਾਕੀ ਤਾਂ ਕੋਈ ਰਿਸ਼ਤਾ ਹੀ ਨਹੀਂ। ਇਹ ਮੋਹ ਦੀ ਅੱਗ ਤੇਰੇ ਅੰਦਰ ਹੈ। ਇੱਕ ਲੋਭ ਦੀ ਹੈ ਕਿ ਸਾਰੀ ਦੁਨੀਆ ਦੀ ਜਾਇਦਾਦ ਇਕੱਠੀ ਕਰ ਲਵਾਂ, ਇਹ ਵੀ ਅੱਗ ਤੇਰੇ ਬੰਦਿਆਂ ਅੰਦਰ ਹੈ। ਇੱਕ ਕ੍ਰੋਧ ਦੀ ਹੈ ਜਿਹੜੀ ਸਾਰਾ ਕੁਛ ਸਾੜੀ ਜਾਂਦੀ ਤੇਰਾ ਗੁੱਸਾ। ਇਹ ਚਾਰ ਤਰ੍ਹਾਂ ਦੀ ਅੱਗ ਜਿਹੜੀ ਤੇਰੇ ਲੱਗੀ ਹੋਈ ਹੈ, ਇਹਦਾ ਹੱਲ ਕੀ ਕਰੂੰਗਾ? ਕਿਉਂਕਿ ਬਾਹਰਲਾ ਜਿਹੜਾ ਤੈਨੂੰ ਤਪਸ਼ ਹੈ, ਇਹਦੇ ਲਈ ਤਾਂ ਤੂੰ ਕਿਤੇ ਦਰਖਤ ਦੇ ਥੱਲੇ ਜਾ ਕੇ ਬੈਠ ਜਾਊਗਾ, ਇਲਾਕਾ ਬਦਲ ਕੇ ਜਿੱਥੇ ਪਹਾੜ ਹੈ ਉੱਥੇ ਚਲ ਜਾਵੇਂਗਾ, ਪਰ ਜਿਹੜੀ ਤੇਰੇ ਅੱਗ ਅੰਦਰ ਲੱਗੀ ਹੋਈ ਹੈ ਉਹਦਾ ਕੀ ਹੱਲ ਹੈ? ਉਹ ਤਾਂ ਤੇਰੇ ਨਾਲ ਹੈ, ਉਹ ਤਾਂ ਚਾਹੇ ਤੂੰ ਪਹਾੜਾਂ ਤੇ ਚਲੇ ਜਾ, ਚਾਹੇ ਤੂੰ ਦਰਖਤ ਥੱਲੇ ਚੱਲ ਜਾ, ਚਾਹੇ ਕਿਤੇ ਠੰਡੇ ਥਾਂ ਚੱਲ ਜਾ, ਇਹ ਤਾਂ ਅੱਗ ਤੇਰੀ ਮਿਟਣੀ ਨਹੀਂ। ਕਿਉਂ? ਕਿਉਂਕਿ ਇਹ ਅੱਗ ਦਾ ਹੱਲ ਹੀ ਇੱਕੋ ਹੀ ਹੈ ਕਿ ਤੈਨੂੰ ਪਰਮਾਤਮਾ ਦਾ ਨਾਮ ਲੈਣਾ ਪੈਣਾ। ਤੇ ਜਿਹੜੇ ਪਰਮਾਤਮਾ ਦਾ ਨਾਮ ਨਹੀਂ ਲੈਂਦੇ, ਉਹਨਾਂ ਨੂੰ ਹਾੜ ਜਿਹੜਾ ਕਹਿੰਦੇ ਤਪਾਉਂਦਾ ਹੈ। ਆਸਾੜ ਤਪੰਦਾ ਤਿਸ ਲੱਗੇ ਹਰਨਾ ਜਿੰਨਾ ਪਾਸ। ਜਿਨ੍ਹਾਂ ਦੇ ਕੋਲ ਪਰਮਾਤਮਾ ਦਾ ਨਾਮ ਨਹੀਂ ਹੈ, ਉਹ ਇਸ ਹਾੜ ਦੇ ਨਾਲ, ਇਸ ਅੱਗ ਦੇ ਨਾਲ ਤਪਦੇ ਪਏ ਆ। ਪਰ ਪੰਜਵੇਂ ਪਾਤਸ਼ਾਹ ਨੂੰ, ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ, ਕਿਉਂਕਿ ਉਹਨਾਂ ਨੇ ਅੰਦਰਲੀ ਅੱਗ ਜਿਹੜੀ ਹੈ ਚਾਰੇ ਤਰ੍ਹਾਂ ਦੀ ਖਤਮ ਕਰ ਦਿੱਤੀ ਸੀ। ਪਰ ਲੋਕਾਂ ਨੇ ਕਿਹਾ ਬਾਹਰਲੀ ਅੱਗ ਉਹਨਾਂ ਨੂੰ ਕੀ ਕਰ ਸਕਦੀ ਸੀ? ਦੇਗਾਂ ਦੇ ਵਿੱਚ ਉਬਾਲ ਕੇ ਥੱਲੇ ਤੱਤੀ ਤਵੀ ਦੇ ਉੱਤੇ ਬਿਠਾ ਕੇ ਦੇਗਾਂ 'ਚ ਉਬਾਲ ਕੇ ਉੱਤੋਂ ਦੀ ਰੇਤ ਤੱਤੀ ਪਾ ਰਹੇ ਹੈ, ਪਰ ਭੋਰਾ ਵੀ ਨਹੀਂ ਘਬਰਾਏ। ਇਸੇ ਕਰਕੇ ਉਹਨਾਂ ਨੂੰ ਸ਼ਹੀਦਾਂ ਦਾ ਸਰਤਾਜ ਕਿਹਾ ਗਿਆ। ਇਹ ਨਹੀਂ ਕਿ ਤੱਤੀ ਤਵੀ ਤੇ ਬਿਠਾਇਆ ਗਿਆ, ਡੋਲੇ ਨਹੀਂ, ਘਬਰਾਏ ਨਹੀਂ, ਕਿਉਂਕਿ ਮਨ ਦੇ ਵਿੱਚ ਪਿਆਰ ਇੰਨਾ ਜ਼ਿਆਦਾ ਸੀ ਕਿ ਦੁਨੀਆ ਦੇ ਨਾਲ ਕੋਈ ਪਿਆਰ ਹੀ ਨਹੀਂ ਹੈ। ਪਰ ਪਹਿਲਾਂ ਵੀ ਉਹਨਾਂ ਤੋਂ ਪ੍ਰਹਲਾਦ ਜੀ ਨੂੰ ਤੱਤੇ ਥੰਮਾਂ ਨਾਲ ਜੱਫੀਆਂ ਪਾਉਣੀਆਂ ਪਈਆਂ, ਪਰ ਉਹਨਾਂ ਨੂੰ ਸ਼ਹੀਦਾਂ ਦਾ ਸਰਤਾਜ ਨਹੀਂ ਬਾਣੀ ਨੇ ਕਿਹਾ, ਕਿਉਂਕਿ ਜਦੋਂ ਪਿਤਾ ਦਾ ਕੋਈ ਚਾਰਾ ਨਹੀਂ ਚੱਲਿਆ ਤੇ ਉਹਨੂੰ ਕਿਹਾ ਹੁਣ ਮੈਂ ਦੇਖਦਾ, ਤੱਤਿਆਂ ਥੰਮਾਂ ਨੂੰ ਜੱਫੀਆਂ ਪਾ। ਤੇ ਪ੍ਰਹਲਾਦ ਘਬਰਾ ਗਿਆ ਕਿ ਇਹ ਤਾਂ ਮੈਨੂੰ ਸਾੜ ਕੇ ਰੱਖ ਦੇਣਗੇ। ਤੇ ਕਹਿੰਦੇ ਉਸ ਪਰਮਾਤਮਾ ਨੇ ਕੀੜੀ ਦੇ ਰੂਪ ਦੇ ਵਿੱਚ ਉਹਨਾਂ ਥੰਮਾਂ ਤੇ ਚੱਲਣਾ ਜਦੋਂ ਸ਼ੁਰੂ ਕੀਤਾ, ਕੀੜੀ ਨੂੰ ਦੇਖਿਆ ਤੇ ਜਦੋਂ ਥੰਮਾਂ ਨੂੰ ਜੱਫੀਆਂ ਪਾਈਆਂ, ਥੰਮ ਠੰਡੇ ਪਏ ਸੀ। ਪਰ ਫਿਰ ਉਹਨਾਂ ਥੰਮਾਂ ਦੇ ਵਿੱਚ ਨਾਰ ਸਿੰਘ ਦੇ ਰੂਪ ਦੇ ਵਿੱਚ ਆ ਕੇ ਪ੍ਰਗਟ ਹੋ ਕੇ ਉਸ ਦੇ ਪਾਪ ਦਾ ਨਾਸ਼ ਕਰ ਦਿੱਤਾ। ਪਰ ਸ਼ਹੀਦਾਂ ਦੇ ਸਰਤਾਜ ਨਹੀਂ ਕਹਾਏ, ਕਿਉਂਕਿ ਬਾਣੀ ਕਹਿ ਰਹੀ ਹੈ ਕੀੜੀ ਨਾ ਬਣਦਾ ਰਾਮਾ ਪ੍ਰਹਲਾਦ ਡੋਲ ਜਾਂਦਾ। ਸਤਿਗੁਰੂ ਪੰਜਵੇਂ ਪਾਤਸ਼ਾਹ ਘਬਰਾਏ ਨਹੀਂ, ਡੋਲੇ ਨਹੀਂ। ਉਹਨਾਂ ਤੋਂ ਪਹਿਲਾਂ ਵੀ ਇਬਰਾਹਿਮ ਨੂੰ ਰਾਜੇ ਨੇ ਕਿਹਾ ਤੂੰ ਦੁਨੀਆ ਤੋਂ ਉਦਾਸ ਰਹਿੰਦਾ ਹੈ, ਤੇ ਜੇ ਉਦਾਸ ਰਹਿੰਦਾ ਤੈਨੂੰ ਦੁਨੀਆ ਚੰਗੀ ਨਹੀਂ ਲੱਗਦੀ, ਤੇ ਅੰਗਾਰ ਵਿਛਾ ਦਿੱਤੇ, ਅੱਗ ਦੇ ਕੋਲੇ ਵਿਛਾ ਦਿੱਤੇ, ਕਹਿੰਦੇ ਇਹਦੇ ਤੇ ਤੁਰ। ਉਹ ਵੀ ਮਨ 'ਚ ਸੋਚਣ ਲੱਗ ਪਿਆ ਕਿ ਪੈਰ ਜਿਹੜੇ ਸਾੜ ਕੇ ਰੱਖ ਦੇਣੇ ਨੇ। ਪਰ ਮਨ 'ਚ ਸੋਚਿਆ ਜਿਸ ਪਰਮਾਤਮਾ ਦਾ ਨਾਮ ਲੈ ਰਿਹਾ ਸੀ, ਇਸ ਦੁਨੀਆ ਤੋਂ ਉਦਾਸ ਸੀਗਾ ਕਿ ਕਾਸ਼ ਕਿਤੇ ਇਹੋ ਫੁੱਲ ਬਣ ਜਾਣ। ਇਹ ਗੱਲ ਸੋਚ ਕੇ ਜਦੋਂ ਪੈਰ ਰੱਖਿਆ ਤੇ ਉਹਨੂੰ ਕੋਲੇ ਦੇ ਅੰਗਾਰ ਜਿਹੜੇ ਹੈ ਉਹ ਫੁੱਲਾਂ ਦੇ ਵਾਂਗੂ ਜਿਹੜੇ ਲੱਗੇ। ਸੋ ਦੁਨੀਆ ਤੇ ਪਹਿਲਾਂ ਵੀ ਪੰਜਵੇਂ ਪਾਤਸ਼ਾਹ ਤੋਂ ਪਹਿਲਾਂ ਵੀ ਇਹ ਗੱਲਾਂ ਹੋਈਆਂ, ਪਰ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਇਸ ਕਰਕੇ ਹਨ ਕਿ ਉਹ ਬਿਲਕੁਲ ਵੀ ਡੋਲੇ ਨਹੀਂ, ਘਬਰਾਏ ਨਹੀਂ। ਚੰਦੂ ਪਾਪੀ ਜ਼ੁਲਮ ਕਮਾ ਕੇ ਥੱਕ ਗਿਆ, ਪਰ ਉਹ ਨਹੀਂ, ਹੱਸਦਾ ਗਿਆ, ਦੁੱਖ ਝੱਲਦਾ ਗਿਆ। ਗੁਰੂ ਅਰਜਨ ਸਿਰਜਣਹਾਰ ਜੀ, ਚੰਦੂ ਪਾਪੀ ਜ਼ੁਲਮ ਕਮਾ ਥੱਕਿਆ, ਥੱਕ ਗਿਆ ਜ਼ੁਲਮ ਕਮਾ ਕੇ, ਕਿਉਂਕਿ ਉਹਨਾਂ ਦੇ ਅੰਦਰਲੀਆਂ ਅੱਗ ਜਿਹੜੀ ਸੀ ਚਾਰੇ ਤਰ੍ਹਾਂ ਦੀ ਖਤਮ ਕੀਤੀ ਹੋਈ ਸੀ ਉਹਨਾਂ ਨੇ। ਇਸੇ ਕਰਕੇ ਸਿਮਰਨ ਜਿਹੜੇ ਕਰਦੇ ਹੈ, ਕਹਿੰਦੇ ਅਸਾੜ ਤਪੰਦਾ ਤਿਸ ਲੱਗੇ ਹਰਨਾ ਜਿਨਾ ਪਾਸ, ਜਗ ਜੀਵਨ ਪੁਰਖ ਤਿਆਗ ਕੇ ਮਾਨਸ ਸੰਧੀ ਆਸ। ਜਿਹੜਾ ਇਸ ਦੁਨੀਆ ਨੂੰ ਜੀਵਨ ਦੇਣ ਵਾਲਾ ਹੈ, ਉਹਨੂੰ ਕਹਿੰਦੇ ਛੱਡ ਦਿੱਤਾ, ਉਹਨੂੰ ਤਿਆਗ ਦਿੱਤਾ। ਤੇ ਕਿਹਦੇ ਨਾਲ ਆਸ ਕਿਹਦੇ ਤੇ ਰੱਖ ਲਈ? ਭੈਣਾਂ ਭਰਾਵਾਂ ਤੇ, ਮਨੁੱਖਤਾ ਤੇ, ਮਾਨਸ ਤੇ ਆਸ ਰੱਖ ਲਈ, ਉਸ ਪਰਮਾਤਮਾ ਨੂੰ ਛੱਡ ਦਿੱਤਾ। ਬੰਦੇ ਦਾ ਜਨਮ ਤਾਂ ਠੀਕ ਹੈ, ਬਿੰਦ ਔਰ ਰਤ ਤੋਂ ਹੁੰਦਾ, ਪਰ ਇੱਕ ਜਨਮ ਉਹ ਹੈ ਜਿਹੜਾ ਸਤ ਸੰਗ ਚੋਂ ਜਾਗ ਲੱਗ ਕੇ ਗੁਰੂ ਦੇ ਸ਼ਬਦ ਤੋਂ ਫਿਰ ਹੁੰਦਾ, ਤੇ ਉਹ ਸ਼ਬਦ ਜਿਹੜਾ ਹੈ ਉਹ ਉਸ ਪਰਮਾਤਮਾ ਦੇ ਨਾਲ ਮਿਲਾਉਂਦਾ। ਜਿਹੜੇ ਉਸ ਸ਼ਬਦ ਦੇ ਨਾਲ ਪਿਆਰ ਕਰਦੇ ਹੈ, ਉਹਨੂੰ ਖੋਜ ਲੈਂਦੇ ਹੈ, ਤਾਂ ਫਿਰ ਕਹਿੰਦੇ ਦੁਨੀਆ ਦੀ ਧਨ ਦੌਲਤ ਜਿਹੜੀ ਚੰਦਰਮਾ ਤੋਂ ਲੈ ਕੇ ਸਮੁੰਦਰ ਤੱਕ ਉਹਨਾਂ ਦੇ ਪਾਸ ਹੁੰਦੀ ਹੈ। ਆਹ ਦੁਨੀਆ ਦੀ ਦੌਲਤ ਨੂੰ ਕੱਖ ਨਹੀਂ ਸਮਝਦੇ ਹੋ। ਦੂਏ ਭਾਏ ਬਿਗੋਚੀਏ ਗਲ ਪਈ ਸੁ ਜਮ ਕੀ ਫਾਸ, ਜਿਹਾ ਬੀਜੇ ਸੋ ਲੁਣੇ ਮੱਥੇ ਜੋ ਲਖਿਆਸ। ਉਹਨਾਂ ਦੀ ਜਿਹੜੀ ਦਵੈਤ ਸੀ, ਭਰਮ ਸੀ, ਉਹਦੇ ਕਰਕੇ ਉਹ ਫਸੇ ਹੋਏ ਆ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਦੁਨੀਆ ਸੱਚੀ ਹੈ, ਦਿਸ ਰਹੀ ਹੈ, ਮਾਂ ਵੀ ਦਿਸ ਰਹੀ, ਪਿਓ ਵੀ ਦਿਸ ਰਿਹਾ, ਭੈਣ ਭਰਾ ਦਿਸ ਰਹੇ, ਜਾਇਦਾਦ, ਕੋਠੀਆਂ, ਮਹਿਲ, ਮਨਾਰੇ, ਹਾਥੀ, ਘੋੜੇ, ਨੌਕਰ ਚਾਕਰ ਸਭ ਦਿਸ ਰਹੇ। ਉਹ ਕਹਿੰਦੇ ਸੱਚ ਹੈ, ਇਹੋ ਹੀ ਸੁੱਖ ਹੈ। ਪਰ ਅਸਲੀ ਸੁੱਖ ਤਾਂ ਉਸ ਦੇ ਨਾਮ ਦੇ ਵਿੱਚ ਹੈ। ਜਿਨ੍ਹਾਂ ਨੇ ਇਸ ਹੈਬਰ ਗੈਬਰ ਸ਼ਤਰਫੰ ਤੇਫੰ ਧਰਨੇ ਗਾੜ ਜਿਨ੍ਹਾਂ ਦੇ ਕੋਲ ਹੈ, ਉਹ ਵੀ ਇਸ ਜ਼ਮੀਨ ਦੇ ਵਿੱਚ ਗੱਡੇ ਗਏ, ਉਹਨਾਂ ਨੂੰ ਵੀ ਕਬਰ 'ਚ ਪੈਣਾ ਪਿਆ। ਪਰ ਜਿਹੜੇ ਨਾਮ ਦਾ ਸਿਮਰਨ ਕਰ ਗਏ, ਦੁਨੀਆ ਤੇ ਹਮੇਸ਼ਾ ਲਈ ਅਮਰ ਹੋ ਗਏ। ਉਹਨਾਂ ਦੇ ਜੰਮ ਦੀ ਫਾਸ ਨਹੀਂ ਪੈਂਦੀ। ਜੰਮ ਦੀ ਫਾਸ ਕਿ ਉਹ ਮੁੜ ਕੇ ਮੌਤ ਤੋਂ ਬਾਅਦ ਫਿਰ ਜਨਮ ਲੈਂਦੇ, ਫਿਰ ਮੌਤ ਹੁੰਦੀ, ਫਿਰ ਜਨਮ ਲੈਂਦੇ, ਮਰ ਮਰ ਜੰਮੇ, ਜੰਮੇ ਫਿਰ ਮਰੇ। ਸੋ ਇਹ ਜਿਹੜਾ ਜਮਾਂ ਦੀ ਫਾਸ ਪੈਂਦੀ ਹੈ ਗਲ ਦੇ ਵਿੱਚ, ਇਹ ਕਿਉਂ ਪੈਂਦੀ ਹੈ? ਕਹਿੰਦੇ ਜਿਹਾ ਬੀਜੇ ਸੋ ਲੁਣੇ ਮੱਥੇ ਜੋ ਲਖਿਆਸ। ਕੋਈ ਕਹਿੰਦਾ ਕਿ ਮੈਂ ਤਾਂ ਕੋਈ ਮਾੜਾ ਕੰਮ ਕੀਤਾ ਨਹੀਂ, ਮੈਨੂੰ ਕਿਉਂ ਦੁੱਖ ਆ ਰਿਹਾ? ਉਹ ਕਹਿੰਦੇ ਤੇਰੇ ਮੱਥੇ ਤੇ ਲੇਖ ਲਿਖਿਆ ਹੋਇਆ, ਉਹ ਤੂੰ ਪੜ੍ਹ ਨਹੀਂ ਸਕਦਾ। ਆਪਣੇ ਲੇਖ ਨਾ ਪੜ੍ਹੇ ਇਆਣਾ, ਦੂਜਿਆਂ ਦੇ ਤਾਂ ਤੂੰ ਦੇਖਦਾ ਫਿਰਦਾ, ਪਰ ਤੇਰੇ ਨਾਲ ਕੀ ਇੱਕ ਘੜੀ ਬਾਅਦ ਹੋਣਾ, ਇੱਕ ਛਿਨ ਬਾਅਦ ਹੋਣਾ, ਉਹ ਤਾਂ ਤੈਨੂੰ ਪਤਾ ਹੀ ਨਹੀਂ। ਇਸ ਕਰਕੇ ਦਸਵੇਂ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਕਹਿੰਦੇ ਇੱਕ ਸਾਧੂ ਆਇਆ, ਨਾਮ ਭਾਈ ਸੁਥਰਾ ਜੀ ਨੇ ਉਸ ਤੋਂ ਪੁੱਛ ਲਿਆ, ਕਿਉਂਕਿ ਭਸਮ ਮਲੀ ਹੋਈ ਸੀ ਸਰੀਰ ਤੇ। ਕਹਿੰਦੇ ਜੀ ਤੁਹਾਡਾ ਨਾਮ ਕੀ ਹੈ? ਕਹਿੰਦੇ ਸੀਤਲ ਦਾਸ। ਨਾਮ ਸੁਣ ਕੇ ਭਾਈ ਸੁਥਰਾ ਜੀ ਨੇ ਨਹੁੰ ਨੂੰ ਸਰੀਰ ਤੇ ਖੋਭਿਆ, ਤੇ ਉਹ ਥੋੜਾ ਜਿਹਾ ਗੁੱਸੇ ਨਾਲ ਦੇਖਿਆ। ਉਸਨੇ ਫਿਰ ਪੁੱਛਿਆ ਕਿ ਮੈਨੂੰ ਸੁਣਿਆ ਨਹੀਂ, ਕੀ ਨਾਮ ਦੱਸਿਆ? ਉਹਨੇ ਫਿਰ ਕਿਹਾ ਸੀਤਲ ਦਾਸ। ਉਹਨੇ ਨਹੁੰ ਹੋਰ ਤਿੱਖਾ ਜਿਹਾ ਮਾਰਿਆ, ਉਹਨੂੰ ਹੋਰ ਗੁੱਸਾ ਚੜ ਗਿਆ। ਜਦੋਂ ਫਿਰ ਕਹਿੰਦੇ ਮੈਨੂੰ ਸਮਝ ਨਹੀਂ ਲੱਗੀ, ਤੇ ਜਦੋਂ ਉਹਨਾਂ ਨੇ ਨਾਮ ਦੱਸਿਆ ਤੇ ਉਹਨਾਂ ਨੇ ਬਹੁਤ ਜ਼ੋਰ ਨਾਲ ਨਹੁੰ ਖਬੋਇਆ ਤੇ ਸੀਤਲ ਦਾਸ ਜੀ ਭਾਈ ਸੁਥਰਾ ਜੀ ਦੇ ਥੱਪੜ ਮਾਰ ਦਿੱਤਾ। ਕਹਿੰਦੇ ਬਸ ਇਹੋ ਹੀ ਮੈਂ ਦੇਖਣਾ ਚਾਹੁੰਦਾ ਸੀ ਕਿ ਅੱਗ ਤਾਂ ਜਿਹੜੀ ਅੰਦਰ ਲੱਗੀ ਹੋਈ ਹੈ ਤਾਂ ਹੀ ਸਰੀਰ ਤੇ ਹੈ, ਇਹ ਸਰੀਰ ਤੇ ਭਸਮ ਲਾ ਕੇ ਤੂੰ ਤੁਰਿਆ ਫਿਰਦਾ, ਨਾਮ ਰੱਖ ਲਿਆ ਸੀਤਲ ਦਾਸ, ਅੰਦਰ ਤਾਂ ਤੇਰੇ ਅੱਗ ਹੈ, ਅੱਗ ਦੇ ਭਾਂਬੜ ਬਲ ਰਹੇ ਹੈ। ਸੋ ਐਸਾ ਸਮਝਾਉਣ ਹੈ ਕਿ ਬੰਦਿਆ ਲੋਕ ਦਿਖਾਵੇ ਲਈ ਭਸਮ ਨਾ ਲਾਉਂਦਾ ਫਿਰ, ਅਸਲੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਮਾਰਨ ਵਾਲੇ ਜਿਹੜੇ ਹੈ ਉਹਨਾਂ ਦਾ ਸਰੀਰ ਹੀ ਭਸਮ ਦੇ ਵਿੱਚ ਬਦਲ ਜਾਂਦਾ। ਸੋ ਇਸ ਕਰਕੇ ਜਿਨ੍ਹਾਂ ਨੇ ਉਸ ਪਰਮਾਤਮਾ ਦੀ ਟੇਕ ਲਈ, ਆਸਰਾ ਲਿਆ, ਉਸ ਦੇ ਸਹਾਰੇ ਜਿਹੜੇ ਹੈ, ਜੇ ਪ੍ਰਹਲਾਦ ਜੀ ਨੇ ਓਟ ਲਈ, ਆਸਰਾ ਲਿਆ, ਉਹ ਡੋਲਦੇ ਹੀ ਨਹੀਂ ਗਏ। ਉਹ ਤਾਂ ਫਿਰ ਕਹਿੰਦੇ ਹੈ ਕਿ ਹਮ ਸਰਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੇ। ਉਹ ਕਹਿੰਦੇ ਮੇਰੇ ਜਿੱਡਾ ਤਾਂ ਦੁਨੀਆ ਤੇ ਗਰੀਬ ਨਹੀਂ ਕੋਈ, ਔਰ ਤੇਰੇ ਜਿੱਡਾ ਕੋਈ ਦਿਆਲੂ ਨਹੀਂ। ਤੇ ਇਸ ਕਰਕੇ ਜਦੋਂ ਸਤਿਗੁਰ ਪਾਤਸ਼ਾਹ ਪਹਿਲੇ ਕਹਿੰਦੇ ਬਗਦਾਦ ਦੇ ਵਿੱਚ ਗਏ, ਇੱਕ ਸਾਧੂ ਰੋਜ਼ ਆਉਂਦਾ ਸੀ, ਫਕੀਰ ਨੇ ਰੋਜ਼ ਆਉਣਾ, ਗੁਰੂ ਜੀ ਦੇ ਦਰਸ਼ਨ ਕਰਕੇ ਬਿਨਾਂ ਬੋਲਿਆ ਚਲੇ ਜਾਣਾ। ਆਉਂਦਾ ਰਿਹਾ, ਜਾਂਦਾ ਰਿਹਾ। ਜਿਸ ਦਿਨ ਸਤਿਗੁਰੂ ਚੱਲਣ ਲੱਗੇ, ਕਹਿੰਦੇ ਜਾਂ ਤਾਂ ਹੁਣ ਨਾਲ ਲੈ ਚਲੋ, ਨਹੀਂ ਤਾਂ ਸਵਾਸਾਂ ਦੀ ਪੂੰਜੀ ਨੂੰ ਖਤਮ ਕਰ ਦਿਓ। ਉਸ ਦਿਨ ਉਹ ਬੋਲਿਆ ਤੇ ਕਹਿੰਦੇ ਪਹਿਲੇ ਪਾਤਸ਼ਾਹ ਨੇ ਬਚਨ ਕੀਤਾ, ਕਹਿੰਦੇ ਤੇਰੇ ਨਾਲ ਕੋਈ ਤਨ ਦਾ ਮੇਲ ਨਹੀਂ ਹੈ, ਇਹ ਤਾਂ ਸਾਂਝ ਸਾਡੀ ਕੋਈ ਹੋਰ ਹੈ, ਤੂੰ ਆਪਣੀ ਜ਼ਿੰਦਗੀ ਬਤੀਤ ਕਰ, ਅਸੀਂ ਨਾਲ ਹਾਂ। ਸੋ ਨਾਮ ਜਿਹੜਾ ਹੈ, ਇਹਦੀ ਕਮਾਈ ਜਿਹੜੀ ਹੈ, ਸਾਰੀ ਦੁਨੀਆ ਇੱਕ ਪਾਸੇ ਕਰ ਦਈਏ, ਇੱਕ ਛਿੰਨ ਜਿੰਨਾ ਵੀ ਉਹਦਾ ਨਾਮ ਜਿਹੜਾ ਹੈ ਉਹਦੇ ਬਰਾਬਰ ਕੁਛ ਨਹੀਂ। ਅਮੁੱਲ ਹੈ, ਅਤੁੱਲ ਹੈ, ਨਾ ਤੋਲਿਆ ਜਾ ਸਕਦਾ, ਨਾ ਮੁੱਲ ਮਿਣਿਆ ਜਾ ਸਕਦਾ, ਨਾ ਖਰੀਦਿਆ ਜਾ ਸਕਦਾ। ਸੋ ਇਸੇ ਕਰਕੇ ਉਹ ਕਹਿੰਦੇ ਦੋਏ ਭਾਈ ਬਗੋਚੀਏ ਗਲ ਪਈ ਸੁ ਜਮ ਕੀ ਫਾਸ, ਜਿਹਾ ਬੀਜੇ ਸੋ ਲੁਣੇ ਮੱਥੇ ਜੋ ਲਖਿਆਸ। ਜਿਨ੍ਹਾਂ ਨੇ ਇਸ ਦੋਚਿੱਤੀ ਦੇ ਵਿੱਚ ਜ਼ਿੰਦਗੀ ਨੂੰ ਗੁਜ਼ਾਰ ਦਿੱਤਾ, ਉਹਨਾਂ ਦੇ ਗਲ 'ਚ ਜਮਾਂ ਦੀ ਫਾਸ ਪੈ ਗਈ, ਜਨਮ ਮਰਨ ਦੇ ਚੱਕਰ 'ਚ ਪੈ ਗਏ। ਜਿਹਾ ਬੀਜੇ ਸੋ ਲੁਣੇ, ਮੱਥੇ ਜੋ ਲਖਿਆਸ। ਜਿਨ੍ਹਾਂ ਕੰਮਾਂ ਦੇ ਵਿੱਚ ਜ਼ਿੰਦਗੀ ਗੁਜ਼ਾਰੀ, ਉਹੀ ਮੱਥੇ ਤੇ ਲਿਖ ਹੋ ਕੇ ਮੁੜ ਕੇ ਜਨਮ ਮਿਲ ਗਿਆ। ਜੀ ਹੁਣ ਬੀਜੇ ਰੌਂਡਾ ਤੇ ਅੜਿੱਕੇ ਤੋਂ ਬਈ ਖਜੂਰਾਂ ਲੱਗਣਗੀਆਂ? ਨਹੀਂ ਲੱਗਣਗੀਆਂ। ਰੈਣ ਬਿਹਾਣੇ ਪਛਤਾਣੇ ਉੱਠ ਚੱਲੀ ਗਈ ਨਿਰਾਸ। ਰਹਿਣ, ਉਮਰ, ਸਾਰਾ ਜੀਵਨ ਬੀਤ ਗਿਆ, ਹੁਣ ਪਛਤਾ ਰਿਹਾ। ਉੱਠ ਚੱਲੀ ਗਈ ਨਿਰਾਸ਼, ਨਿਰਾਸ਼ ਹੋ ਕੇ ਦੁਨੀਆ ਤੋਂ ਜਾਣਾ ਪਿਆ ਕਿ ਜਿਨ੍ਹਾਂ ਦੇ ਨਾਲ ਮੈਂ ਮੋਹ ਕਰਦਾ ਸੀ, ਜਿਸ ਜਾਇਦਾਦ ਲਈ ਮੈਂ ਦੌੜਾ ਭੱਜਿਆ ਫਿਰਦਾ ਸੀ, ਇੱਧਰ ਉੱਧਰ ਭਟਕ ਰਿਹਾ ਸੀ ਕਿ ਮੈਂ ਇਸ ਨੂੰ ਇਕੱਠੇ ਕਰ ਲਵਾਂ, ਇਹ ਤਾਂ ਕੰਮ ਹੀ ਨਹੀਂ ਆਈ। ਨਿਰਾਸ਼ ਹੋ ਕੇ ਜਾਣਾ ਪਿਆ। ਜਿਨ ਕੋ ਸਾਧੂ ਭੇਟੀਏ ਸੋ ਦਰਗਾਹ ਹੋਏ ਖਲਾਸ। ਜਿਨ੍ਹਾਂ ਨੇ ਉਸ ਪਰਮਾਤਮਾ ਦੇ ਨਾਮ ਨੂੰ ਜਪਣ ਵਾਲੇ ਦੇ ਸ਼ਰਨ ਦੇ ਵਿੱਚ ਚਲੇ ਗਏ, ਉਹਨਾਂ ਦੀ ਕਹਿੰਦੇ ਖਲਾਸੀ ਹੋ ਗਈ। ਖਲਾਸੀ ਮੀਨਸ ਮੁਕਤੀ ਪ੍ਰਾਪਤ ਹੋ ਗਈ, ਕਿਉਂਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਜਿਨ੍ਹਾਂ ਨੇ ਤਿਆਗ ਦਿੱਤਾ, ਉਹ ਖਾਲਸ ਬਣ ਜਾਂਦੇ ਆ, ਔਰ ਜਿਹੜੇ ਖਾਲਸ ਬਣ ਗਏ ਉਹਨਾਂ ਦੀ ਖਲਾਸੀ ਹੋਣੀ ਹੋਣੀ ਹੈ। ਜਿਨ ਕੋ ਸਾਧੂ ਭੇਟੀਏ ਸੋ ਦਰਗਾਹ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ। ਜੇ ਕਹਿੰਦੇ ਆਪਣੀ ਚਤਰਾਈ ਦੇ ਨਾਲ, ਆਪਣੀ ਅਕਲ ਦੇ ਨਾਲ ਤੂੰ ਕਹੇ ਕਿ ਮੈਨੂੰ ਸਾਧੂ ਮਿਲ ਜੂ, ਨਹੀਂ ਮਿਲ ਸਕਦਾ। ਇਹ ਉਹਦੀ ਕਿਰਪਾ ਹੋਣੀ ਹੈ। ਉਹਦੀ ਕਿਰ ਕਰ ਕਿਰਪਾ ਪ੍ਰਭ ਆਪਣੀ, ਤੂੰ ਮਿਹਰ ਕਰ, ਤੂੰ ਬਖਸ਼ਿਸ਼ ਕਰ, ਤੇਰੀ ਕਿਰਪਾ ਤੋਂ ਬਿਨਾਂ ਮੈਨੂੰ ਉਹ ਦਰ ਨਹੀਂ ਮਿਲ ਸਕਦਾ ਜਿੱਥੋਂ ਤੇਰੇ ਨਾਮ ਦੇ ਜਾਗ ਲੱਗੇ ਮੈਨੂੰ, ਉਹ ਸਾਧੂ ਮੈਨੂੰ ਮਿਲੇ ਜਿਸ ਨੇ ਮਨ ਨੂੰ ਸਾਧ ਲਿਆ ਹੈ। ਤੇਰੇ ਕਿਰਪਾ ਦੇ ਨਾਲ ਹੀ ਮੈਨੂੰ ਉਸ ਦੇ ਦਰਸ਼ਨ ਹੋਣੇ ਹੈ। ਕਿਉਂਕਿ ਜੇਕਰ ਕਹੀਏ ਅੱਗ ਜਿਹੜੀ ਹੈ ਸਾਡੇ ਅੰਦਰਲੀ, ਉਹ ਕਿਤੇ ਇੱਧਰ ਉੱਧਰ ਜਾਣ ਦੇ ਨਾਲ ਮਿਟ ਜੂ, ਨਹੀਂ ਮਿਟ ਸਕਦੀ। ਬਾਹਰਲੀਆਂ ਅੱਗਾਂ ਦਾ ਤਾਂ ਇਲਾਜ ਹੈ, ਪਰ ਲੋਕਾਂ ਨੇ ਇਸ ਬਿਜਲੀ ਤੋਂ ਬਚਣ ਲਈ ਬਿਲਡਿੰਗਾਂ ਬੜ ਬੜੀਆਂ ਜਿਹੜੀਆਂ ਅਰਥ ਕਰਾ ਲਈਆਂ ਕਿ ਇਹਦਾ ਅਸਰ ਨਾ ਹੋਵੇ। ਗਰਮੀ ਪਈ ਪਹਾੜਾਂ ਨੂੰ ਚਲੇ ਗਏ, ਜੰਗਲ ਦੀ ਅੱਗ ਤੋਂ ਬਚਣ ਲਈ ਜੰਗਲ ਛੱਡ ਦਿੱਤੇ, ਤੇ ਪਾਣੀ ਦੀ ਅੱਗ ਤੋਂ ਬਚਣ ਲਈ ਮਕਾਨ ਜਿਹੜੇ ਬੜੇ ਬੜੇ ਬਣਾ ਕੇ ਬਾਹਰ ਰਹਿ ਗਏ। ਪਰ ਅੰਦਰ ਜਿਹੜੀ ਤੁਹਾਡੇ ਅੱਗ ਲੱਗੀ ਸੀ ਹਿੰਸਾ ਦੀ, ਲੋਭ ਦੀ, ਮੋਹ ਦੀ, ਕ੍ਰੋਧ ਦੀ, ਉਹਦੀ ਅੱਗ ਜਿਹੜੀ ਹੈ ਉਹ ਕਿੱਦਾਂ ਮਿਟੂਗੀ?
ਉਹ ਤਾਂ ਉਹਦੀ ਕਿਰਪਾ ਨਾਲ ਹੋਣੀ ਹੈ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕਈ ਅਰਦਾਸ। ਇਹ ਅੱਗ ਉਹਨਾਂ ਦੀ ਮਿਟਦੀ ਹੈ ਜਿਹੜੇ ਕਹਿੰਦੇ ਤੇਰੇ ਤੋਂ ਬਿਨਾਂ ਹੈ ਹੀ ਕੁਛ ਨਹੀਂ, ਹੋਰ ਹੈ ਹੀ ਨਹੀਂ ਦੁਨੀਆ ਤੇ, ਸਿਰਫ ਤੂੰ ਹੀ ਤੂੰ ਹੈ, ਤੇਰੇ ਚਰਨਾਂ ਦੇ ਵਿੱਚ ਮੈਂ ਅਰਦਾਸ ਕਰ ਰਿਹਾ। ਜਿਨ੍ਹਾਂ ਨੇ ਇਹ ਸੋਚ ਲਿਆ, ਉਸ ਪਰਮਾਤਮਾ ਦਾ ਆਸ ਆਸਰਾ ਲੈ ਲਿਆ, ਫਿਰ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਹੁੰਦੀ। ਤੇ ਫਿਰ ਜਿਨ੍ਹਾਂ ਨੂੰ ਅਸਾੜ ਤਪੰਦਾ ਲੱਗਦਾ ਸੀ, ਜਦੋਂ ਓਟ ਆਸਰਾ ਮਿਲ ਗਿਆ ਪਰਮਾਤਮਾ ਦਾ, ਉਹਦੇ ਨਾਮ ਤੇ ਚਲੇ ਗਏ, ਉਹਦੇ ਚਰਨਾਂ ਦਾ ਆਸਰਾ ਮਿਲ ਗਿਆ, ਤਾਂ ਫਿਰ ਕਹਿੰਦੇ ਉਹੀ ਹਾੜ ਕੀ ਲੱਗਣ ਲੱਗ ਪਿਆ। ਅਸਾੜ ਸੁਹੰਦਾ ਤਿਸ ਲੱਗੇ ਜਿਸ ਮਨ ਹਰ ਚਰਨ ਨਿਵਾਸ। ਉਹੀ ਹਾੜ ਜਿਹੜਾ ਉਹਨਾਂ ਨੂੰ ਬਹੁਤ ਸੋਹਣਾ ਮਨ ਨੂੰ ਚੰਗਾ ਲੱਗਣ ਲੱਗ ਪਿਆ, ਕਿਉਂਕਿ ਅੰਦਰਲੀਆਂ ਅੱਗ ਜਿਹੜੀਆਂ ਖਤਮ ਹੋ ਗਈਆਂ। ਬਾਹਰਲੀ ਅੱਗ ਤਾਂ ਬੰਦੇ ਨੂੰ ਕਰ ਹੀ ਕੁਛ ਨਹੀਂ ਸਕਦੀ, ਉਹ ਤਾਂ ਤਨ ਨੂੰ ਸਾੜ ਦੂ, ਤਨ ਨੂੰ ਕਰਨਾ ਕੀ ਹੈ। ਜਿੰਦ ਤਾਂ ਸੌਖੀ ਜਿਹੜੀ ਹੈ ਤਾਂ ਹੋਣੀ ਹੈ ਜੇ ਅੰਦਰਲੀ ਅੱਗ ਜਿਹੜੀ ਖਤਮ ਹੋਵੇ। ਜਿਸ ਮਨ ਹਰ ਚਰਨ ਨਿਵਾਸ, ਜਿਸ ਦੇ ਮਨ ਉਸ ਪਰਮਾਤਮਾ ਦੇ ਨਾਲ, ਉਸ ਦੇ ਚਰਨਾਂ ਦੇ ਨਾਲ ਜੁੜ ਗਿਆ, ਫਿਰ ਉਸ ਦਾ ਆਸਰਾ ਉਹਨੂੰ ਮਿਲ ਗਿਆ, ਫਿਰ ਉਹਨਾਂ ਨੂੰ ਅਸਾੜ ਜਿਹੜਾ ਹੈ ਉਹ ਦੁਖੀ ਨਹੀਂ ਕਰਦਾ। ਕਿਉਂਕਿ ਜਿਹੜੀ ਮੋਹ ਦੀ ਅੱਗ ਹੈ ਉਹ ਸਾਨੂੰ ਤਪਾ ਰਹੀ ਹੈ, ਕ੍ਰੋਧ ਦੀ ਅੱਗ ਤਪਾ ਰਹੀ ਹੈ, ਸਾਨੂੰ ਲੋਭ ਜਿਹੜਾ ਤਪਾ ਰਿਹਾ, ਕ੍ਰੋਧ ਤਪਾ ਰਿਹਾ, ਹਿੰਸਾ ਤਪਾ ਰਹੀ ਹੈ। ਇਹਨਾਂ ਅੱਗਾਂ ਦਾ ਇੱਕੋ ਹੀ ਹੱਲ ਹੈ ਕਿ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜੀਏ। ਸੋ ਪਰਮਾਤਮਾ ਦੇ ਇਸ ਮਹੀਨੇ ਤੋਂ ਸਬਕ ਲਈਏ ਕਿ ਗੁਰੂ ਮਹਾਰਾਜ ਜੀ ਇਹ ਕਹਿ ਰਹੇ ਕਿ ਤੇਰੀ ਅੰਦਰਲੀ ਅੱਗ ਦਾ ਇਲਾਜ ਤਾਂ ਹੋਣਾ, ਚਿੰਤਾ ਚਿਖਾ ਇੱਕ ਬਰਾਬਰ। ਇਸੇ ਕਰਕੇ ਗਏ ਤੈਨੂੰ ਫਿਕਰ ਤਾਂ ਲੱਗਾ ਕਿ ਮੇਰੇ ਕੋਲ ਜਾਇਦਾਦ ਹੈ ਨਹੀਂ। ਉਹ ਕਹਿੰਦੇ ਜੋ ਹੈ ਤੈਨੂੰ ਦੇ ਕੇ ਭੇਜਿਆ ਉਹ ਤਾਂ ਦੇਖ, ਤੂੰ ਦੁਨੀਆ ਦਾ ਬਾਦਸ਼ਾਹ ਹੈ, ਤੈਨੂੰ ਸਵਾਸਾਂ ਦੀ ਪੂੰਜੀ ਦੇ ਕੇ ਭੇਜਿਆ, ਜਿਹੜਾ ਕਿਤੇ ਦੁਨੀਆ ਤੋਂ ਇੱਕ ਵੀ ਤੂੰ ਲੈ ਨਹੀਂ ਸਕਦਾ, ਖਰੀਦ ਨਹੀਂ ਸਕਦਾ, ਸਾਰੀ ਧਨ ਦੌਲਤ ਇਕੱਠੀ ਕਰ ਲੈ। ਤੰਦਰੁਸਤੀ ਤੈਨੂੰ ਕਿਤੇ ਨਹੀਂ ਮਿਲ ਸਕਦੀ ਉਸ ਦੇ ਨਾਮ ਦੇ ਆਸਰੇ ਦੇ ਵਿੱਚ, ਜਿੰਨਾ ਮਰਜ਼ੀ ਦੁਨੀਆ ਦੇ ਡਾਕਟਰ ਤੋਂ ਇਲਾਜ ਕਰਾ ਲਈ। ਇਸ ਕਰਕੇ ਜੋ ਤੈਨੂੰ ਦੇ ਕੇ ਭੇਜਿਆ, ਕੰਨ ਦੇ ਕੇ ਭੇਜੇ, ਅੱਖਾਂ ਦੇ ਕੇ ਭੇਜੀਆਂ, ਨੱਕ ਦੇ ਕੇ ਭੇਜਿਆ, ਮੂੰਹ ਦੇ ਕੇ ਭੇਜਿਆ, ਤੈਨੂੰ ਪੈਰ ਦਿੱਤੇ, ਹੱਥ ਦਿੱਤੇ ਕਿ ਉਦਮ ਕਰ, ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁੱਖ ਪਹੁੰਚ। ਸੋ ਜਦੋਂ ਤੂੰ ਉਦਮ ਕਰੇਂਗਾ, ਕੰਮ ਕਰਕੇ ਮਿਹਨਤ ਕਰਕੇ ਖਾਣਾ ਖਾਵੇਂਗਾ, ਧਿਆਨ ਦਿਆਂ ਤੋਂ ਪ੍ਰਭ ਮਿਲ ਉਤਰੇ ਮਨ ਕੀ ਚਿੰਤ। ਤੇਰੇ ਮਨ ਦੀ ਚਿੰਤਾ ਉਦੋਂ ਉਤਰਨੀ ਹੈ ਜਦੋਂ ਤੂੰ ਆਪਣੇ ਕਿਰਤ ਦੇ ਵਿੱਚ ਜੁੜ ਕੇ ਉਸ ਦੇ ਨਾਮ ਦੇ ਵਿੱਚ ਵੀ ਜੁੜੇ। ਜੇ ਹੱਥ ਕਾਰ ਵੱਲ, ਮਨ ਯਾਰ ਵੱਲ ਜਦੋਂ ਕਰੇਗਾ। ਸੋ ਇਸ ਸ਼ਬਦ ਤੋਂ ਗੁਰੂ ਮਹਾਰਾਜ ਜੀ ਜੋ ਮਹੀਨੇ ਦੇ ਵਿੱਚ ਅੱਜ ਸਾਨੂੰ ਸਿੱਖਿਆ ਦੇ ਰਹੇ ਹੈ, ਆਓ ਇਸ ਸਿੱਖਿਆ ਤੋਂ ਸਬਕ ਲੈਂਦੇ ਹੋਏ, ਸਿੱਖਿਆ ਲੈਂਦੇ ਹੋਏ ਪਰਮਾਤਮਾ ਦੇ ਚਰਨਾਂ ਦੇ ਵਿੱਚ, ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਅਰਜ਼ੋਈ ਕਰੀਏ ਕਿ ਸਾਡੇ ਅੰਦਰਲੀ ਅੱਗ ਨੂੰ ਬੁਝਾਉਣ ਲਈ ਆਪਣੀ ਕਿਰਪਾ ਕਰੋ। ਸਾਡੇ ਅੰਦਰ ਜਿਹੜੀ ਮੋਹ ਦੀ ਅੱਗ ਹੈ, ਹਿੰਸਾ ਦੀ ਅੱਗ ਹੈ, ਲੋਭ ਦੀ ਅੱਗ ਹੈ, ਕ੍ਰੋਧ ਦੀ ਅੱਗ ਹੈ, ਇਹ ਤੁਹਾਡੀ ਕਿਰਪਾ ਦੇ ਨਾਲ ਹੋਣੀ ਹੈ, ਕਿਉਂਕਿ ਉਹ ਸਾਫ਼ ਕਹਿ ਗਏ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਤੇਰੇ ਤੋਂ ਬਿਨਾਂ ਕੋਈ ਇਹਨਾਂ ਅੱਗਾਂ ਦਾ ਇਲਾਜ ਹੈ ਨਹੀਂ, ਸਿਰਫ ਤੇਰੇ ਚਰਨ ਸ਼ਰਨ ਜਿਹੜੀ ਹੈ ਉਹੀ ਇਸ ਅੱਗ ਨੂੰ ਬੁਝਾ ਸਕਦੇ ਹੈ। ਸੋ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਅੱਜ ਦੇ ਮਹੀਨੇ ਦੇ ਉੱਤੇ ਅਮਲ ਕਰਦੇ ਹੋਏ ਆਪਣੇ ਆਉਣ ਵਾਲੇ ਜੀਵਨ ਦੇ ਵਿੱਚ ਇਸ ਨੂੰ ਅਪਣਾਉਣ ਲਈ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦੇ ਹੋਏ, ਅਰਦਾਸ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।